ਠੀਕ ਹੈ।
ਸ਼ੂਗਰ ਸਾਡੀ ਬਾਡੀ ਚ ਮਾਈਨਸ ਕਰ ਦਈਏ, ਮਿੱਠਾ ਬਿਲਕੁਲ ਜ਼ਿੰਦਗੀ ਚੋਂ ਮਾਈਨਸ ਕਰ ਦਈਏ, ਤਦ ਵੀ ਅਸੀਂ ਖਤਮ ਹੋ ਜਾਂਦੇ ਹਾਂ, ਕਿਉਂਕਿ ਬਾਡੀ ਛੇ ਰਸਾਂ ਨਾਲ ਬਣੀ ਹੈ, ਸ਼ਡ ਰਸ ਦਾ ਸਰੀਰ ਹੈ ਸਾਡਾ।
ਠੀਕ ਹੈ।
ਜਿਹਦੇ ਚ ਮਧੁਰ, ਅਮਲ, ਲਵਣ, ਕਟੂ, ਤਿਕਤ, ਕਸ਼ਾਇ। ਮਧੁਰ ਨੂੰ ਸਭ ਤੋਂ ਪਹਿਲੇ ਰੱਖਿਆ ਗਿਆ। ਕੁਝ ਐਲੋਪੈਥੀ ਦਵਾਈਆਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਨੇ, ਉਹਨਾਂ ਕਰਕੇ, ਸੈਡੈਂਟਰੀ ਲਾਈਫਸਟਾਈਲ ਕਰਕੇ ਸਾਡੀ ਕੀ ਹੁੰਦਾ ਹੈ ਕਿ ਜਿਹੜੀ ਉਹ ਸ਼ੂਗਰ ਹੈਗੀ ਹੈ, ਉਹ ਬਾਡੀ ਦੇ ਅੰਦਰ ਵੱਧ ਜਾਂਦੀ ਹੈ। ਆਖਰ ਹਾਰਟ ਹੈ, ਬਹੁਤ ਛੋਟੀ ਜਿਹੀ ਚੀਜ਼ ਹੈ, ਉਹ ਸਰੀਰ ਨੂੰ ਖੂਨ ਦੇਣ ਲਈ ਬਣੀ ਹੈ, ਨਾ ਕਿ ਗੰਦਗੀ ਨੂੰ ਢੋਣ ਲਈ ਨਹੀਂ ਬਣੀ ਉਹ। ਤੇ ਇਹ ਜਿਹੜਾ ਸ਼ੂਗਰ ਦੇ ਨਾਲ ਸਾਡੇ ਵੱਧ ਗਏ, ਕੋਲੇਸਟ੍ਰੋਲ ਵਗੈਰਾ ਜਿਹੜੇ ਵੱਧ ਗਏ, ਉਹਨਾਂ ਕਰਕੇ ਬਲੱਡ ਸਾਡਾ ਭਾਰਾ ਹੋ ਗਿਆ। ਹੁਣ ਭਾਰੇ ਬਲੱਡ ਨੂੰ ਖਿੱਚਣ ਲੱਗਿਆ ਉਹਦਾ ਜ਼ੋਰ ਲੱਗੇਗਾ। ਜੋ ਵੀ ਗੰਦਮੰਦ ਆਪਣੀ ਬਾਡੀ ਦੇ ਵਿੱਚ ਹੈਗਾ, ਉਹਨੂੰ ਰੁਮਾਲ ਵਾਂਗੂ ਜਾਂ ਟਿਸ਼ੂ ਪੇਪਰ ਵਾਂਗੂ ਸਾਫ਼ ਕਰਕੇ ਨਾਲ ਆਪਣੇ ਨਾਲ ਜੋੜ ਕੇ ਤੇ ਚੰਬੇੜ ਲੈਂਦੀ ਆਪਣੇ ਨਾਲ। ਇਹਨੂੰ ਜਦੋਂ ਤੁਸੀਂ ਪਾਣੀ 'ਚ ਭਿਉਂਗੇ ਨਾ, ਇਹ ਗੂੰਦ ਗੂੰਦ ਜਿਹੀ ਵਰਗਾ ਹੋ ਜਾਏਗਾ, ਇਹਦੇ ਦੁਆਲੇ ਗੂੰਦ ਜੰਮ ਜਾਏਗੀ।
ਠੀਕ ਹੈ।
ਉਹ ਜਿਹੜੀ ਗੂੰਦ ਹੈ, ਉਹ ਅਸ਼ੁੱਧੀਆਂ ਨੂੰ ਲੈ ਕੇ ਸਾਡੀ ਬਾਹਰ ਨਿਕਲ ਜਾਏਗੀ। ਡਾਇਬਟੀਜ਼ ਦੀ ਗੋਲੀ ਛੁੱਟਣੀ ਹੈ, ਉਹਦੇ ਨਾਲ ਤੁਹਾਡਾ ਜਦੋਂ ਇਹ ਸਾਫ਼ ਹੋਣਾ, ਤੁਹਾਡਾ ਬਲੱਡ ਸਾਫ਼ ਹੋਣਾ, ਉਹਦੇ ਨਾਲ ਤੁਹਾਡੀ ਡਿਪਰੈਸ਼ਨ ਦੀ, ਹਾਰਟ ਦੀ, ਤੁਹਾਡੀ ਕੋਈ ਸਕਿਨ ਡਿਜ਼ੀਜ਼ ਵੀ ਇਵਨ ਕਿ ਇਹਦੇ ਨਾਲ ਹੈਗੀ ਹੈ, ਲੀਵਰ ਦੇ ਰੋਗ ਹੈਗਾ, ਉਹ ਵੀ ਹੌਲੀ ਹੌਲੀ ਜਿਹੜੀਆਂ ਨੇ ਘਟਣੀਆਂ ਸਟਾਰਟ ਹੋ ਜਾਂਦੀਆਂ।
ਜੀ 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 ਜੀ
ਕੋਈ ਇਹ ਜਿਹੀ ਪਿੱਛੇ ਸਮੱਸਿਆ ਰਹਿ ਨਹੀਂ ਜਾਂਦੀ ਜਿਹੜੀ ਬਾਡੀ 'ਚ ਹੋਵੇ ਔਰ ਨਾ ਨਿਕਲੇ। ਜਦੋਂ ਸ਼ੂਗਰ ਪੇਸ਼ੈਂਟ ਹੈ ਜਾਂ ਕੋਈ ਵੀ ਆਮ ਇਨਸਾਨ ਹੈ, ਉਹਨੂੰ ਤਾਕਤ ਕਿੱਥੋਂ ਆਉਂਦੀ ਹੈ? ਉਹ ਸ਼ੂਗਰ ਤੋਂ ਹੀ ਆਉਂਦੀ ਹੈ। ਸ਼ੂਗਰ ਸਾਡੇ ਵਿੱਚ ਸਰੀਰ ਦੇ ਵਿੱਚ ਰਹਿਣਾ ਕੋਈ ਗਲਤ ਨਹੀਂ ਹੈ। ਸ਼ੂਗਰ ਹੈ ਤਾਂ ਅਸੀਂ ਜਿੰਦਾ ਹਾਂ, ਅਸੀਂ ਤਾਕਤਵਰ ਹਾਂ।
ਠੀਕ ਹੈ।
ਸ਼ੂਗਰ ਸਾਡੀ ਬਾਡੀ 'ਚ ਮਾਈਨਸ ਕਰ ਦਈਏ, ਮਿੱਠਾ ਬਿਲਕੁਲ ਜ਼ਿੰਦਗੀ ਚੋਂ ਮਾਈਨਸ ਕਰ ਦਈਏ, ਤਦ ਵੀ ਅਸੀਂ ਖਤਮ ਹੋ ਜਾਂਦੇ ਹਾਂ, ਕਿਉਂਕਿ ਬਾਡੀ ਛੇ ਰਸਾਂ ਨਾਲ ਬਣੀ ਹੈ, ਸ਼ਡ ਰਸ ਦਾ ਸਰੀਰ ਹੈ ਸਾਡਾ।
ਠੀਕ ਹੈ।
ਜਿਹਦੇ ਚ ਮਧੁਰ, ਅਮਲ, ਲਵਣ, ਕਟੂ, ਤਿਕਤ, ਕਸ਼ਾਇ। ਮਧੁਰ ਨੂੰ ਸਭ ਤੋਂ ਪਹਿਲੇ ਰੱਖਿਆ ਗਿਆ, ਮਿੱਠੇ ਰਸ ਨੂੰ ਸਭ ਤੋਂ ਪਹਿਲੇ ਰੱਖਿਆ ਗਿਆ। ਪਰ ਇਹਦੇ ਨਾਲ ਜਿਹੜੇ ਰੋਗ ਹੋ ਰਹੇ ਨੇ ਸ਼ੂਗਰ ਦੇ ਅੱਜਕੱਲ੍ਹ ਸਾਡੇ ਗਲਤ ਖਾਣ ਪਾਣ ਵਗੈਰਾ ਦੇ ਨਾਲ, ਉਹ ਜ਼ਰੂਰ ਹੈ ਕਿ ਅਗਰ ਸ਼ੂਗਰ ਸਾਡੀ ਬਾਡੀ ਦੇ ਅੰਦਰ ਡਾਇਬੀਟੀਜ਼ ਦਾ ਰੂਪ ਧਾਰਨ ਕਰ ਲੈਂਦੀ ਹੈ, ਵੱਧ ਜਾਂਦੀ ਹੈ, ਉਹ ਸਾਡੀ ਬਾਡੀ ਨੂੰ ਖਰਾਬ ਕਰਦੀ ਹੈ। ਉਹ ਅਸਲ 'ਚ ਕੀ ਕਿ ਇਨਸਾਨ ਨੂੰ ਤਾਕਤ ਕਿੱਥੋਂ ਆਉਂਦੀ ਹੈ? ਆਪਾਂ ਪਹਿਲਾਂ ਉੱਥੋਂ ਗੱਲ ਸ਼ੁਰੂ ਕਰਦੇ ਹਾਂ। ਤਾਕਤ ਆਉਂਦੀ ਹੈ ਸ਼ੂਗਰ ਦੇ ਨਾਲ ਹੀ।
ਠੀਕ ਹੈ।
ਜਦੋਂ ਵੀ ਅਸੀਂ ਕੁਝ ਖਾਂਦੇ ਆ, ਉਹ ਸਾਡੇ ਸਰੀਰ ਦੇ ਅੰਦਰ ਜਾ ਕੇ ਗਲੂਕੋਜ਼ ਤਬਦੀਲ ਹੁੰਦਾ ਹੈ।
ਹੋ ਗਿਆ ਜੀ।
ਤੇ ਗਲੂਕੋਜ਼ ਜਿਹੜਾ ਉਹ ਸਾਡੇ ਸੈੱਲਸ ਦੇ ਅੰਦਰ ਜਾਂਦਾ ਹੈ, ਉਹਨੂੰ ਤਾਕਤ ਦਿੰਦਾ। ਸੈੱਲਸ ਦੇ ਅੰਦਰ ਘੱਲਣ ਦਾ ਜਿਹੜਾ ਕੰਮ ਹੈ, ਉਹ ਕਿਹਦਾ ਹੈ? ਉਹ ਇਨਸੂਲਿਨ ਦਾ ਹੈ।
ਠੀਕ ਹੈ।
ਠੀਕ ਹੈ। ਜੋ ਕੁਝ ਅਸੀਂ ਖਾਂਦੇ, ਗਲੂਕੋਜ਼ ਤਿਆਰ ਹੋ ਗਈ, ਉਹਨੂੰ ਪਾਚਨ ਕਿਹਨੇ ਕਰਨਾ ਹੈ? ਇਨਸੂਲਿਨ ਨੇ। ਤੇ ਇਨਸੂਲਿਨ ਬਣਦਾ ਕਿੱਥੇ ਹੈ? ਉਹ ਬਣਦਾ ਪੈਨਕ੍ਰੀਆਸ 'ਚ। ਸਾਡੇ ਗਲਤ ਖਾਣ ਪਾਣ ਕਰਕੇ, ਐਕਸਰਸਾਈਜ਼ ਦੀ ਅਣਹੋਂਦ ਕਰਕੇ, ਕੁਝ ਐਲੋਪੈਥੀ ਦਵਾਈਆਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਨੇ, ਉਹਨਾਂ ਕਰਕੇ, ਸੈਡੈਂਟਰੀ ਲਾਈਫਸਟਾਈਲ ਕਰਕੇ ਸਾਡੀ ਕੀ ਹੁੰਦਾ ਹੈ ਕਿ ਜਿਹੜੀ ਉਹ ਸ਼ੂਗਰ ਹੈਗੀ ਹੈ, ਉਹ ਬਾਡੀ ਦੇ ਅੰਦਰ ਵੱਧ ਜਾਂਦੀ ਹੈ। ਬੀਟਾ ਸੈੱਲ ਇਨਸੂਲਿਨ ਜਦੋਂ ਬਣਾਉਂਦਾ ਹੈ, ਬਣਾਉਂਦੇ ਨੇ, ਇਨਸੂਲਿਨ ਜਿਹੜਾ ਹੈ ਉਹ ਬੀਟਾ ਸੈੱਲ ਬਣਾਉਂਦੇ ਆ ਪੈਨਕ੍ਰੀਆਸ ਦੇ। ਉਹ ਵੀਕ ਹੋ ਜਾਂਦੇ ਆ। ਵੀਕ ਹੋਣਗੇ, ਜਾਂ ਤਾਂ ਉਹ ਬੈਡ ਇਨਸੂਲਿਨ ਬਣਾਏਗਾ ਜਿਹੜਾ ਕਿ ਕੰਮ ਹੀ ਨਹੀਂ ਕਰੇਗਾ।
ਠੀਕ ਹੈ।
ਚਾਈਨੀਜ਼ ਪ੍ਰੋਡਕਟ ਲਾ ਲਓ, ਉਹਦੀ ਤਰ੍ਹਾਂ ਕੰਮ ਹੀ ਨਹੀਂ ਕਰੇਗਾ, ਤੇ ਜਾਂ ਫਿਰ ਉਹ ਘੱਟ ਬਣੇਗਾ ਤਦ ਵੀ ਕੰਮ ਨਹੀਂ ਕਰੇਗਾ। ਸਾਡੀ ਸ਼ੂਗਰ ਸਾਡੀ ਬਾਡੀ ਦੇ ਅੰਦਰ ਵਧਣੀ ਸਟਾਰਟ ਹੋ ਗਈ, ਜਿਹਦੇ ਵਧਣ ਕਰਕੇ ਸਾਡੇ ਖੂਨ ਨੂੰ ਗਾੜਾਪਨ ਹੋ ਗਿਆ। ਗਾੜਾਪਨ ਹੋਣ ਕਰਕੇ ਅਗਲੇ ਰੋਗ ਸਟਾਰਟ ਹੋ ਗਏ। ਮੈਂ ਉਹੀ ਗੱਲ ਕਰ ਵੀ ਰਿਹਾ ਸੀ। ਚਲੋ ਠੀਕ ਹੈ, ਤੁਸੀਂ ਸਵਾਲ ਦੁਬਾਰਾ ਪੁੱਛਿਆ, ਬਹੁਤ ਵਧੀਆ, ਮੈਨੂੰ ਵੀ ਰਿਮਾਈਂਡ ਹੋ ਗਿਆ। ਉਹਦੇ 'ਚ ਕੀ ਹੁੰਦਾ ਹੈ, ਜਦੋਂ ਸਾਡੇ ਬਾਡੀ ਦੇ ਅੰਦਰ ਸ਼ੂਗਰ ਵੱਧ ਗਈ, ਉਹਦੇ ਨਾਲ ਕੀ ਹੋਇਆ, ਸਾਡੇ ਖੂਨ ਦੇ ਅੰਦਰ ਗਾੜਾਪਨ ਆਉਣਾ ਸਟਾਰਟ ਹੋ ਗਿਆ। ਗਾੜਾਪਨ ਆਊਗਾ ਤਾਂ ਜਿਹੜਾ ਹਾਰਟ ਹੈ ਸਾਡਾ, ਉਹ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਮੋਟਰ ਲੱਗੀ ਹੈ ਉਹਦੇ 'ਚ ਕੋਈ 4, 5, 10, 20 ਹਾਰਸ ਪਾਵਰ ਦੀ, ਜਿਹੜੀ ਉਹ ਖੂਨ ਨੂੰ ਧੱਕੀ ਤੁਰੀ ਜਾਏਗੀ। ਆਖਰ ਹਾਰਟ ਹੈ, ਬਹੁਤ ਛੋਟੀ ਜਿਹੀ ਚੀਜ਼ ਹੈ, ਉਹ ਸਰੀਰ ਨੂੰ ਖੂਨ ਦੇਣ ਲਈ ਬਣੀ ਹੈ, ਨਾ ਕਿ ਗੰਦਗੀ ਨੂੰ ਢੋਣ ਲਈ ਨਹੀਂ ਬਣੀ ਉਹ। ਤੇ ਇਹ ਜਿਹੜਾ ਸ਼ੂਗਰ ਦੇ ਨਾਲ ਸਾਡੇ ਵੱਧ ਗਏ ਕੋਲੇਸਟ੍ਰੋਲ ਵਗੈਰਾ ਜਿਹੜੇ ਵੱਧ ਗਏ, ਉਹਨਾਂ ਕਰਕੇ ਬਲੱਡ ਸਾਡਾ ਭਾਰਾ ਹੋ ਗਿਆ। ਹੁਣ ਭਾਰੇ ਬਲੱਡ ਨੂੰ ਖਿੱਚਣ ਲੱਗਿਆ ਉਹਦਾ ਜ਼ੋਰ ਲੱਗੇਗਾ। ਠੀਕ ਹੈ। ਹੁਣ ਜਿਵੇਂ ਇਹ ਸਾਡੇ ਕੋਲ ਇਹ ਪਿਆ ਹੈ, ਮੰਨ ਲਓ ਇਹ ਸਿੰਪਲ ਪਾਣੀ ਹੈ ਜੀ। ਠੀਕ ਹੈ, ਇਹਨੂੰ ਅਸੀਂ ਇੱਥੇ ਪਾਇਆ, ਠੀਕ ਹੈ। ਹੁਣ ਇਹਨੂੰ ਅੱਗੇ ਧੱਕਣ ਦੇ ਲਈ ਹਾਰਟ ਦਾ ਜ਼ੋਰ ਜ਼ਿਆਦਾ ਲੱਗਣ ਲੱਗ ਗਿਆ। ਜੇ ਜ਼ਿਆਦਾ ਜ਼ੋਰ ਲੱਗੇਗਾ ਤਾਂ ਕੀ ਹਾਰਟ ਜਲਦੀ ਨਹੀਂ ਥੱਕੇਗਾ? ਕਮਜ਼ੋਰ ਜਲਦੀ ਨਹੀਂ ਹੋਏਗਾ? ਉਹਨੂੰ ਪਾਵਰ ਜ਼ਿਆਦਾ ਨਹੀਂ ਚਾਹੀਦੀ ਹੋਏਗੀ? ਜਿਹੜਾ ਸ਼ੂਗਰ ਦੇ ਤੋਂ ਬਿਨਾ ਇੱਕ ਬੰਦੇ ਨੂੰ 20 ਸਾਲਾਂ 'ਚ ਕੋਈ ਰੋਗ ਅਗਰ ਹੋਣਾ ਹੈ ਨਾ, ਹਾਰਟ ਦੀ ਡਿਜ਼ੀਜ਼ ਆਉਣੀ ਹੈ, ਉਹ ਸ਼ੂਗਰ ਦੇ ਹੋਣਾ 5ਵੇਂ 7ਵੇਂ ਸਾਲ ਹੀ ਕੰਮ ਸ਼ੁਰੂ ਹੋ ਜਾਂਦਾ। ਇੰਨੀ ਮਤਲਬ ਤੇਜ਼ੀ ਦੇ ਨਾਲ ਇਹ ਸਾਡੇ ਹਾਰਟ ਨੂੰ ਅਟੈਕ ਕਰਦੀ ਹੈ। ਕਿਉਂ? ਕਿਉਂਕਿ ਖੂਨ ਗਾੜਾ ਹੋ ਗਿਆ। ਹਾਰਟ ਦੇ ਵਿੱਚ ਬਹੁਤ ਸਾਰੀਆਂ ਨਸਾਂ ਬਰੀਕ ਨੇ, ਕਿਡਨੀ 'ਚ ਵੀ ਬਹੁਤ ਸਾਰੀਆਂ ਬਰੀਕ ਨੇ, ਸਾਡੀਆਂ ਅੱਖਾਂ 'ਚ ਵੀ ਬਹੁਤ ਸਾਰੀਆਂ ਬਰੀਕ ਨਾੜਾਂ ਨੇ ਤੇ ਸਾਡੇ ਲੀਵਰ ਦੇ ਵਿੱਚ ਵੀ ਬਹੁਤ ਸਾਰੀਆਂ ਬਰੀਕ ਬਰੀਕ ਜਿਹੜੀਆਂ ਨੇ ਉਹ ਨਸਾਂ ਹੈਗੀਆਂ ਨੇ। ਜਿਹੜੀਆਂ ਸਾਰੀਆਂ ਨਸਾਂ ਬਰੀਕ ਨੇ, ਉਹਨਾਂ ਦੇ ਵਿੱਚ ਖੂਨ ਨੂੰ ਕਿਸ ਤਰ੍ਹਾਂ ਭੇਜਿਆ ਜਾ ਸਕੇਗਾ? ਜਾਂ ਸਾਡੇ ਆ ਉੱਪਰਲੇ ਪੋਟੇ ਦੁਖਣੇ ਸਟਾਰਟ ਹੋ ਜਾਂਦੇ ਸ਼ੂਗਰ ਵਾਲਿਆਂ ਦੇ।
ਠੀਕ ਹੈ।
ਠੀਕ ਹੈ, ਉਹਦਾ ਕਾਰਨ ਵੀ ਇਹੀ ਹੁੰਦਾ ਕਿ ਗਾੜਾ ਖੂਨ ਹੈ ਜਿਹੜਾ, ਉਹ ਜਦੋਂ ਬਰੀਕ ਨਸਾਂ ਦੇ ਵਿੱਚ ਵੜ ਹੀ ਨਹੀਂ ਸਕੇਗਾ ਇਸ ਦੀ ਤਰ੍ਹਾਂ, ਜਦੋਂ ਵੜਿਆ ਹੀ ਨਹੀਂ ਤਾਂ ਉਸ ਥਾਂ ਤੇ ਕਮਜ਼ੋਰੀ ਹੋਣੀ ਸੁਭਾਵਿਕ ਗੱਲ ਹੈ। ਤੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਿਹੜਾ ਅੰਗ ਹੁੰਦਾ? ਸਾਡੀ ਕਿਡਨੀ, ਸਾਡਾ ਆਹ ਹਾਰਟ ਜਾਂ ਫਿਰ ਸਾਡੇ ਆਹ ਵਾਲੇ ਅਗਲੇ ਵਾਲੇ ਪੋਟੇ। ਜਦੋਂ ਹਾਰਟ ਦੇ ਵਿੱਚ ਖੂਨ ਪੂਰਾ ਨਹੀਂ ਜਾ ਰਿਹਾ ਤਾਂ ਉਹ ਆਟੋਮੈਟਿਕਲੀ ਵੀਕ ਹੋਏਗਾ, ਕਮਜ਼ੋਰ ਹੋਏਗਾ, ਹਾਰਟ ਅਟੈਕ ਦਾ ਕਾਰਨ ਬਣੇਗਾ।
ਠੀਕ ਹੈ।
ਹੁਣ ਹੁੰਦਾ ਕੀ ਹੈ, ਅਸੀਂ ਹਾਰਟ ਅਟੈਕ ਕਰਕੇ ਮੰਨ ਲਓ ਹਸਪੀਟਲ ਪਹੁੰਚੇ ਉੱਥੇ ਜਾ ਕੇ ਡਾਕਟਰ ਨੇ ਕਿਹਾ ਜੀ ਤੁਹਾਡੀਆਂ 85% ਨਸਾਂ ਬਲੌਕ ਨੇ ਜੀ, 90 ਬਲੌਕ ਨੇ, 95, 98, 98% ਬਲੌਕ ਨੇ। ਉਹਦੀ ਬੈਕ ਐਂਡ ਤੇ ਜਿਹੜਾ ਤੁਸੀਂ ਆ ਗਲਤ ਖਾਣੇ ਪਾਣੇ, ਅੰਗਰੇਜ਼ੀ ਦਵਾਈਆਂ, ਆ ਜਿਹੜਾ ਕਚਰਾ ਕੋਲੇਸਟ੍ਰੋਲ ਦਾ, ਟ੍ਰਾਈਗਲਿਸਰਾਈਡ ਦਾ ਲਾ ਲਓ, ਗਲਤ ਖਾਣ ਪਾਨ ਦਾ ਲਾ ਲਓ, ਜਾਂ ਫਿਰ ਐਕਸਰਸਾਈਜ਼ ਘੱਟ ਕਰਨ ਦਾ ਲਾ ਲਓ, ਸਿਡੈਂਟਰੀ ਲਾਈਫ ਸਟਾਈਲ ਹੈ, ਸਾਰਾ ਦਿਨ ਬੈਠੇ ਰਹਿੰਦੇ ਹੋ, ਹਾਜ਼ਮਾ ਤੁਹਾਡਾ ਕੰਮ ਨਹੀਂ ਕਰ ਰਿਹਾ, ਉਹਦੇ ਕਰਕੇ ਜਿਹੜਾ ਇਹ ਖੂਨ ਗਾੜਾ ਹੋ ਰਿਹਾ ਹੈ, ਇਹ ਗਾੜੇ ਖੂਨ ਨੇ ਕਿਤੇ ਨਾ ਕਿਤੇ ਜਾ ਕੇ ਹਾਰਟ ਦੇ ਵਿੱਚ ਕਿਤੇ ਨਾ ਕਿਤੇ ਬਲੋਕੇਜ ਕਰਨੀ ਹੈ, ਪਲੇਕ ਜਮਾਉਣੇ ਹੈ, ਜਿਹਦੇ ਕਰਕੇ ਸਾਡੀਆਂ ਜਿਹੜੀਆਂ ਨਾੜਾਂ ਨੇ ਹਾਰਟ ਨੂੰ ਜਾਣ ਵਾਲੀਆਂ, ਉਹਨਾਂ ਦੇ ਅੰਦਰ ਇਹ ਜਿਹੜਾ ਥੱਕੇ ਬਣ ਜਾਂਦੇ ਆ। ਥੱਕੇ ਬਣਨ ਕਰਕੇ ਬਲੱਡ ਦੀ ਸਪਲਾਈ ਘਟ ਜਾਂਦੀ ਹੈ, ਘਟਣ ਕਰਕੇ ਹਾਰਟ ਕੰਜੈਸਟ ਹੋ ਜਾਂਦਾ, ਕਿਉਂਕਿ ਉਹਨੂੰ ਹਰ ਵੇਲੇ ਬਲੱਡ ਚਾਹੀਦਾ, ਪਿਓਰ ਬਲੱਡ ਚਾਹੀਦਾ। ਜਦੋਂ ਨਹੀਂ ਮਿਲੇਗਾ ਠੀਕ ਹੈ, ਉਹ ਨਾੜ ਦੇ ਵਿੱਚ ਖੂਨ ਟੱਪ ਰਿਹਾ ਜਦੋਂ ਤੱਕ ਠੀਕ ਹੈ, 20-30% ਤੇ ਬੰਦੇ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ। 50% ਨਾੜਾਂ ਬਲੌਕ ਹੋ ਜਾਣ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਇਹ ਜਦੋਂ 70-80 ਪਲੱਸ ਜਾਂਦੀਆਂ ਨੇ, ਉਦੋਂ ਬੰਦੇ ਦੇ ਤੇ ਚੈਸਟ ਪੇਨ ਹੋਊਗੀ, ਕੁਛ ਹੋਊਗੀ। ਪਰ ਉਹ ਹੁੰਦਾ ਕੀ ਹੈ, ਜਿਹਨੂੰ ਸ਼ੂਗਰ ਹੋਈ ਹੈ, ਉਹਨੂੰ ਮਾਈਕਰੋ ਐਂਜੀਓਪੈਥੀ ਹੋ ਜਾਂਦੀ ਹੈ।
ਉਹ ਕੀ ਹੁੰਦਾ ਜੀ?
ਉਹਦਾ ਮਤਲਬ ਇਹ ਹੈ ਵੀ ਜਿਹੜੀਆਂ ਨਾੜਾਂ ਦੇ ਵਿੱਚ ਛੋਟੀਆਂ-ਛੋਟੀਆਂ ਨਾੜਾਂ ਨੇ ਜਿਹੜੀਆਂ, ਉਹ ਖੁਰਦਰੀਆਂ ਹੋ ਜਾਂਦੀਆਂ। ਖੁਰਦਰੀਆਂ ਹੋਣ ਕਰਕੇ ਜਿਹੜੀ ਇੱਕ ਦਰਦ ਦਾ ਅਹਿਸਾਸ ਹੋਣਾ ਚਾਹੀਦਾ ਨਾ, ਹਾਰਟ ਅਟੈਕ ਵੇਲੇ ਜਿਹੜੀ ਦਰਦ ਹੁੰਦੀ ਹੈ, ਉਹ ਅਹਿਸਾਸ ਹੁੰਦਾ ਹੀ ਨਹੀਂ ਬੰਦੇ ਨੂੰ। ਮਤਲਬ ਕਿੰਨੀ ਦੇਖੋ ਗਲਤਫਹਿਮੀ ਜੀ ਬਣ ਜਾਂਦੀ ਹੈ ਜਦੋਂ ਨਾੜਾਂ ਨੂੰ ਧੋਖਾ ਦਿੱਤਾ ਗਿਆ ਕਿ ਅਟੈਕ ਆਉਣ ਵੇਲੇ ਉਹਨਾਂ 'ਚ ਦਰਦ ਹੀ ਨਹੀਂ ਹੋ ਰਹੀ। ਉਹ ਬੰਦਾ ਹਸਪੀਟਲ ਜਾਏਗਾ ਕਿਵੇਂ? ਉਹ ਤਾਂ ਉਦੋਂ ਜਾਏਗਾ ਨਾ ਜਦੋਂ ਡਿੱਗ ਪਿਆ, ਤੇ ਉਹਨੂੰ ਟਾਈਮ ਵੀ ਨਹੀਂ ਮਿਲਦਾ ਉੱਠ ਕੇ ਆਪਣੇ ਆਪਣੇ ਆਪ ਦਾ ਟ੍ਰੀਟਮੈਂਟ ਕਰਨ ਦਾ ਜਾਂ ਕਿਸੇ ਨੂੰ ਫੋਨ ਕਰਨ ਦਾ। ਤੇ ਉਹ ਕਹਿਣ ਦਾ ਮਤਲਬ ਜਿਹੜੀ ਇਹਦੇ ਪਿੱਛੇ ਲੱਭੋ ਲੁਆਬ ਸੀ ਸਾਰੀ ਗੱਲ ਦਾ, ਉਹ ਬਲੋਕੇਜ ਕੋਈ ਇੱਕੋ ਦਿਨ ਥੋੜਾ ਹੋਈ ਹੈ। ਤੁਹਾਡੇ ਇੰਨੇ ਜਿੰਨਾ ਮੈਂ ਪਿੱਛੇ ਚੀਜ਼ਾਂ ਗਿਣਾ ਕੇ ਆਇਆ, ਤੁਹਾਡੇ ਗਲਤ ਲਾਈਫ ਸਟਾਈਲ ਤੋਂ ਲੈ ਕੇ ਅੰਗਰੇਜ਼ੀ ਦਵਾਈਆਂ ਦੇ ਸਾਈਡ ਇਫੈਕਟ ਤੋਂ ਲੈ ਕਰਕੇ, ਉਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਘਟਤ ਹੁੰਦੀਆਂ ਗਈਆਂ ਤੁਹਾਡੀ ਬੋਡੀ ਦੇ ਅੰਦਰ, ਤਾਂ ਜਾ ਕੇ ਅਟੈਕ ਦਾ ਕਾਰਨ ਇਹ ਬਣਿਆ। ਉਹਦੇ ਪਿੱਛੇ ਕਾਰਨ ਇਹ ਹੁੰਦਾ ਹੈ, ਜਿਹੜੀ ਦਵਾਈ ਤੁਸੀਂ ਖਾ ਰਹੇ ਹੋ, ਕੀ ਤੁਸੀਂ ਸਰਚ ਕੀਤਾ ਵੀ ਉਹ ਕੰਮ ਕਿੱਥੇ ਕਰ ਰਹੀ ਹੈ? ਕੋਈ ਚੈੱਕ ਨਹੀਂ ਕਰਦਾ। ਉਹ ਤੁਹਾਡੀ ਜੜ ਤੇ ਕੰਮ ਨਹੀਂ ਕਰ ਰਹੀ, ਉਹ ਤੁਹਾਡੀ ਬਾਡੀ ਦੇ ਅੰਦਰ ਵੈਸੇ ਘੁਲੀ ਜਾ ਰਹੀ ਹੈ, ਉਹ ਸ਼ੂਗਰ ਨੂੰ ਸਾਈਡ ਤੇ ਲਾਈ ਜਾ ਰਹੀ ਹੈ, ਜਾਂ ਪੈਨਕ੍ਰੀਆਸ ਦਾ ਜਿਹੜੇ ਪਰਪਸ ਲਈ ਤੁਸੀਂ ਗੋਲੀ ਖਾਧੀ ਹੈ ਕਿ ਸਾਡਾ ਇਨਸੂਲਿਨ ਹੋਰ ਵਧੇ, ਜਦੋਂ ਤੁਹਾਡੇ ਪੈਨਕ੍ਰੀਆਸ ਦੇ ਬੀਟਾ ਸੈੱਲ ਹੀ ਕਮਜ਼ੋਰ ਨੇ, ਉਹਨਾਂ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਨਸੂਲਿਨ ਵਧਣਾ ਹੀ ਨਹੀਂ, ਤੇ ਉਹ ਸ਼ੂਗਰ ਕਿਸ ਤਰ੍ਹਾਂ ਘਟ ਸਕਦੀ ਹੈ? ਉਹ ਉਸੇ ਤਰ੍ਹਾਂ ਹੀ ਤੁਹਾਡੇ ਬਲੱਡ ਦੇ ਅੰਦਰ ਘੁਲੀ ਮਿਲੀ ਰਹੇਗੀ। ਠੀਕ ਹੈ, ਇਹਦੇ ਵਿੱਚ ਹੁਣ ਅਸੀਂ ਰੱਖਿਆ ਸਭ ਤੋਂ ਪਹਿਲੇ ਦਾਲਚੀਨੀ।
ਠੀਕ ਹੈ।
ਦਾਲਚੀਨੀ ਜਿਹੜੀ ਹੈ ਖੂਨ ਨੂੰ ਪਤਲਾ ਕਰਨ ਦੇ ਵਿੱਚ ਸਭ ਤੋਂ ਪਰਫੈਕਟ ਦਵਾਈ ਹੈ।
ਠੀਕ ਹੈ।
ਜਿਹੜੀ ਖੂਨ ਨੂੰ ਸ਼ੁੱਧ ਵੀ ਕਰਦੀ ਹੈ। ਸ਼ੁੱਧੀਕਰਨ ਦੇ ਨਾਲ ਕੀ ਹੋਊਗਾ? ਤੁਹਾਡਾ ਜਿਹੜਾ ਇਨਸੂਲਿਨ ਵੀ ਤੁਹਾਡਾ ਸਾਫ਼ ਬਣੇਗਾ ਇਹਦੇ ਨਾਲ।
ਠੀਕ ਹੈ।
ਨੰਬਰ 2 ਤੇ ਆ ਗਿਆ ਜੀ ਗਲੋ। ਗਲੋ ਦਾ ਕੰਮ ਹੈ ਤੁਹਾਡੇ ਪਿੱਤ ਜਿਹੜੇ ਨੂੰ ਕੰਟਰੋਲ ਰੱਖਣਾ, ਖੂਨ ਦੇ ਵਿੱਚੋਂ ਗਰਮੀ ਨੂੰ ਕੱਢ ਕੇ ਬਾਹਰ ਮਾਰਨਾ।
ਠੀਕ ਹੈ।
ਠੀਕ ਹੈ, ਤੇ ਕਫ ਨੂੰ ਵੀ ਕੰਟਰੋਲ ਕਰਦੀ ਹੈ, ਹਾਲਾਂਕਿ ਵਾਤ ਨੂੰ ਵੀ ਕਰਦੀ ਹੈ। ਤਿੰਨਾਂ ਚੀਜ਼ਾਂ ਤੇ ਵਧੀਆ ਕੰਟਰੋਲ ਇਹਦਾ।
ਠੀਕ ਹੈ।
ਜਿਹਦੇ ਨਾਲ ਖੂਨ ਦੀ ਅਸ਼ੁੱਧੀ, ਗਰਮੀ ਖੂਨ ਦੀ ਸਭ ਬਾਹਰ ਗਈ। ਉਸ ਤੋਂ ਬਾਅਦ ਆ ਗਿਆ ਜੀ ਇਹ ਧਨੀਆ।
ਠੀਕ ਹੈ।
ਧਨੀਏ ਦਾ ਕੰਮ ਹੈਗਾ ਤੁਹਾਡੇ ਥਾਇਰਾਇਡ ਵਗੈਰਾ ਨੂੰ ਨਾਰਮਲ ਰੱਖਣਾ।
ਠੀਕ ਹੈ।
ਤੁਹਾਡੇ ਜਿਹੜਾ ਡਾਈਜੈਸਟਿਵ ਸਿਸਟਮ ਹੈ, ਉਹਨੂੰ ਵਧੀਆ ਬਣਾ ਕੇ ਰੱਖਣਾ। ਜੇ ਡਾਈਜੈਸਟਿਵ ਸਿਸਟਮ ਤੁਹਾਡਾ ਵਧੀਆ ਤਾਂ ਤੁਹਾਨੂੰ ਕੋਈ ਵੀ ਬਿਮਾਰੀ ਜਲਦੀ ਕਰਕੇ ਲੱਗਦੀ ਨਹੀਂ। ਉਸ ਤੋਂ ਬਾਅਦ ਸੁੰਡ ਆ ਗਈ। ਸੁੰਡ ਦਾ ਕੰਮ ਵੀ ਲਗਭਗ ਸੇਮ ਹੈ, ਡਾਈਜੈਸਟਿਵ ਸਿਸਟਮ ਨੂੰ ਰੀਸਟੋਰ ਕਰਕੇ ਰੱਖਦੀ ਹੈ। ਤੁਹਾਡੇ ਅੰਦਰ ਥੱਕੇ ਬਣਨ ਦੀ ਜਿਹੜੀ ਪ੍ਰਕਿਰਿਆ ਹੈ, ਉਹਨੂੰ ਇੰਨਾ ਸਲੋ ਡਾਊਨ ਕਰਦੀ ਹੈ ਕਿ ਜਿਹੜੀ ਬਿਮਾਰੀ ਤੁਹਾਨੂੰ 5 ਸਾਲਾਂ ਨੂੰ ਲੱਗਣੀ, ਉਹ 20 ਸਾਲਾਂ ਨੂੰ ਜਾ ਕੇ ਵੀ ਨਹੀਂ ਲੱਗਦੀ।
ਠੀਕ ਹੈ।
ਉਸ ਤੋਂ ਬਾਅਦ ਇਹ ਆ ਗਿਆ ਜੀ ਸਬਜਾ ਬੀਜ।
ਠੀਕ ਹੈ।
ਸਬਜਾ ਬੀਜ ਦਾ ਮੁੱਖ ਕਾਰਨ ਕੀ ਹੈ ਕਿ ਤੁਹਾਡੇ ਸਰੀਰ ਨੂੰ ਫਾਈਬਰ ਪ੍ਰੋਵਾਈਡ ਕਰਨਾ। ਜੋ ਵੀ ਤੁਸੀਂ ਖਾ ਰਹੇ ਹੋ, ਇਸ ਦੇ ਫਾਰਮੂਲੇ ਦੇ ਵਿੱਚ ਫਾਈਬਰਸ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਅਗਰ ਹੈ ਤਾਂ ਉਹ ਸਬਜਾ ਬੀਜ ਹੀ ਹੈ।
ਠੀਕ ਹੈ।
ਜਿਹਦੇ ਫਾਈਬਰ ਦੇ ਨਾਲ ਜਿਹੜੀਆਂ ਨੇ ਤੁਹਾਡੇ ਜੋ ਵੀ ਗੰਦਮੰਦ ਆਪਣੀ ਬਾਡੀ ਦੇ ਵਿੱਚ ਹੈਗਾ, ਉਹਨੂੰ ਰੁਮਾਲ ਵਾਂਗੂ ਜਾਂ ਟਿਸ਼ੂ ਪੇਪਰ ਵਾਂਗੂ ਸਾਫ਼ ਕਰਕੇ ਨਾਲ ਆਪਣੇ ਨਾਲ ਜੋੜ ਕੇ ਤੇ ਚੰਬੇੜ ਲੈਂਦੀ ਆਪਣੇ ਨਾਲ। ਇਹਨੂੰ ਜਦੋਂ ਤੁਸੀਂ ਪਾਣੀ 'ਚ ਭਿਓਂਗੇ ਨਾ, ਇਹ ਗੂੰਦ ਗੂੰਦ ਜੀ ਵਰਗਾ ਹੋ ਜਾਏਗਾ, ਇਹਦੇ ਦੁਆਲੇ ਗੂੰਦ ਜੰਮ ਜਾਏਗੀ।
ਠੀਕ ਹੈ।
ਉਹ ਜਿਹੜੀ ਗੂੰਦ ਹੈ, ਉਹ ਅਸ਼ੁੱਧੀਆਂ ਨੂੰ ਲੈ ਕੇ ਸਾਡੀ ਬਾਹਰ ਨਿਕਲ ਜਾਏਗੀ।
ਠੀਕ ਹੈ।
ਤੇ ਸਭ ਤੋਂ ਲਾਸਟ ਤੇ ਆਉਂਦੀ ਹੈ ਇਸ ਫਾਰਮੂਲੇ ਦੀ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਹੈਗੀ ਹੈ ਅਰਜੁਨ ਦੀ ਛਾਲ। ਅਰਜੁਨ ਦੀ ਛਾਲ ਜਿਹੜੀ ਹੈ, ਇਹ ਹਾਰਟ ਦੀਆਂ ਬਿਮਾਰੀਆਂ ਦੇ ਉੱਤੇ ਕਿਹੜਾ ਬੰਦਾ ਅੱਜ ਜਿਹਨੂੰ ਨਹੀਂ ਇਸ ਚੀਜ਼ ਦਾ ਪਤਾ? ਇਹਦਾ ਕਾੜਾ ਬਣਾ ਕੇ ਸਾਰੀ ਦੁਨੀਆ ਲਗਭਗ ਪੀਂਦੀ ਹੈ ਜਦੋਂ ਵੀ ਹਾਰਟ ਦੀ ਪ੍ਰੋਬਲਮ ਹੁੰਦੀ। ਪਲੱਸ ਇਹ ਨਾਲ ਸ਼ੂਗਰ ਨੂੰ ਘੱਟ ਕਰਨ ਦਾ ਕੰਮ ਕਰਦਾ ਹੈ, ਹਾਰਟ ਤੇ ਕੰਮ ਕਰਦਾ ਹੈ, ਤੁਹਾਡੀ ਆਰਟਰੀਜ਼ ਨੂੰ, ਤੁਹਾਡੀ ਬਲੋਕੇਜ ਨੂੰ ਘੱਟ ਕਰਨ ਤੇ ਕੰਮ ਕਰਦਾ ਹੈ, ਤੁਹਾਡੀ ਥਾਇਰਾਇਡ ਨੂੰ ਰੈਗੂਲੇਟ ਕਰਨ ਦੇ ਉੱਤੇ ਕੰਮ ਕਰਦਾ ਹੈ, ਤੁਹਾਡਾ ਡਿਪਰੈਸ਼ਨ, ਐਂਜਾਈਟੀ, ਈਵਨ ਕਿ ਲੀਵਰ ਤੱਕ ਦੀਆਂ ਸਮੱਸਿਆ ਨੂੰ ਵੀ ਇਹ ਘਟਾਉਣਾ ਸ਼ੁਰੂ ਕਰਦਾ ਹੈ। ਟ੍ਰਾਈਗਲਿਸਰਾਈਡ, ਤੁਹਾਡਾ ਕੋਲੇਸਟ੍ਰੋਲ ਹੈ, ਸਾਰਿਆਂ ਨੂੰ ਇਹ ਕਾਊਂਟਰ ਕਰਦਾ ਹੈ। ਹੁਣ ਜਦੋਂ ਇਸ ਫਾਰਮੂਲੇ ਦੇ ਅੰਦਰ ਇਹ 6 ਤਰ੍ਹਾਂ ਦੀਆਂ ਚੀਜ਼ਾਂ ਪੈ ਗਈਆਂ ਤਾਂ ਪਿੱਛੇ ਕੋਈ ਐਸੀ ਚੀਜ਼ ਨਹੀਂ ਰਹਿ ਜਾਂਦੀ ਜਿਹੜੀ ਤੁਹਾਨੂੰ ਹੋਵੇ, ਜਿਹਦੇ ਕਰਕੇ ਮੈਂ ਕਿਹਾ ਸੀ ਇਹ 90 ਤਰ੍ਹਾਂ ਦੇ ਰੋਗ ਹਟਾ ਕੇ ਪਰੇ ਕਰਦੀ ਹੈ। ਉਹਦੇ 'ਚ ਦੇਖੋ, ਬਹੁਤ ਵਾਰੀ ਇੱਕ ਬੰਦੇ ਦੀ ਪ੍ਰਕਿਰਤੀਆਂ ਹੁੰਦੀਆਂ ਨੇ, ਵਾਤ, ਪਿੱਤ ਔਰ ਕਫ। ਅਸੀਂ ਜੋ ਚੀਜ਼, ਸਾਡੇ ਕੋਲ ਕੋਈ ਪੇਸ਼ੈਂਟ ਆ ਗਿਆ, ਉਹਦੀ ਹਰ ਨਬਜ ਫੜ ਲੈਣੀ ਹੈ, ਹਰ ਚੀਜ਼ ਉਹਦੀ ਵੇਖ ਲੈਣੀ ਹੈ, ਕਿਹੜੀ ਅਨਬੈਲੈਂਸ, ਉਹਨੂੰ ਬੈਲੈਂਸ ਕਰ ਦੇਣਾ।
ਠੀਕ ਹੈ।
ਤੇ ਬਹੁਤ ਸਾਰੇ ਲੋਕ ਨੇ, ਠੀਕ ਹੈ, ਅਸੀਂ ਇਹ ਫਾਰਮੂਲੇ ਜਨਰਲ ਤਰੀਕੇ ਵਾਸਤੇ ਦੱਸਦੇ ਹਾਂ ਕਿ ਹਰ ਬੰਦੇ ਤੇ ਲਗਭਗ ਲਗਭਗ ਕੰਮ ਕਰਦੇ ਹੀ ਹੈ।
ਠੀਕ ਹੈ।
ਸਹਾਇਕ ਤਾਂ ਜ਼ਰੂਰੀ ਹੁੰਦੇ ਆ ਤੇ ਕਈਆਂ ਦੇ ਇੰਨੇ ਵਧੀਆ ਫਿੱਟ ਬੈਠਦੇ ਆ, ਉਹ ਦਵਾਈਆਂ ਸਾਰੀਆਂ ਹੀ ਛੁੱਟ ਜਾਂਦੀਆਂ ਉਹਨਾਂ ਦੀਆਂ।
ਠੀਕ ਹੈ।
ਤੇ ਫਿਰ ਠੀਕ ਹੈ, ਉਹ ਅਗਰ ਇਹ ਚੀਜ਼ ਨਹੀਂ ਹੋ ਰਹੀ ਤਾਂ ਪ੍ਰਕਿਰਤੀ ਚੈੱਕ ਕਰਨ ਤੋਂ ਬਾਅਦ ਪਤਾ ਲੱਗਦਾ ਕਿ ਇਹਨੂੰ ਕਿਹੜੀ ਚੀਜ਼ ਦੇਣੀ ਹੈ, ਜਿਹਦੇ ਕਰਕੇ ਅਸੀਂ ਆ ਇੰਨੀ ਤਰ੍ਹਾਂ ਦੀ ਦਵਾਈ ਬਣਾਈ ਹੈ। 1, 2, 3, 4, 5 ਤਰ੍ਹਾਂ ਦੀ ਸਾਡੀ ਇਹ ਮੈਡੀਸਨ ਹੈ ਜਿਹੜੀ ਸ਼ੂਗਰ ਸਮੇਤ ਹਾਰਟ ਦੇ ਉੱਪਰ ਵੀ, ਇਹਨਾਂ ਸਾਰੇ ਜਿਹੜੇ ਮੈਂ ਰੋਗ ਦੱਸੇ ਨੇ, ਲੀਵਰ ਦੇ ਉੱਤੇ ਹੈ, ਕੋਲੇਸਟ੍ਰੋਲ ਘਟਾਉਂਦੀ ਹੈ, ਟ੍ਰਾਈਗਲਿਸਰਾਈਡ ਘਟਾਉਂਦੀ ਹੈ, ਕਿਡਨੀ ਦੇ ਉੱਤੇ ਕੰਮ ਕਰਦੀ ਹੈ।
ਹੂੰ ਹੂੰ ਜੀ ਜੀ
ਕੋਈ ਐਸਾ ਰੋਗ ਨਹੀਂ ਜਿਹੜਾ ਸ਼ੂਗਰ ਕਰਕੇ ਤੁਹਾਨੂੰ ਹੋ ਰਿਹਾ ਹੋਵੇ ਔਰ ਉਹਦੇ ਉੱਤੇ ਕੰਮ ਨਾ ਕਰੇ। ਇਹ ਜਿਹੜੇ ਫਾਰਮੂਲੇਸ਼ਨ ਅਸੀਂ ਤਿਆਰ ਕੀਤੀ ਹੈ, ਇਹ ਸਾਰੀ ਉਹਨਾਂ ਦੇ ਉੱਤੇ ਹੀ ਪਰਫੈਕਟਲੀ ਕੰਮ ਕਰਦੀ ਹੈ।
ਠੀਕ ਹੈ ਠੀਕ ਹੈ।
ਇਹ ਡਾਇਆਪਰੋ ਕਰਕੇ ਜਿਹੜੀ ਇਹ ਪਾਊਡਰ ਹੈ, ਇਹਦੇ ਨਾਲ ਇਹ ਡਾਇਆਪਰੋ ਹੀ ਟੈਬਲੇਟ ਹੈਗੀ ਹੈ।
ਠੀਕ ਹੈ।
ਕੈਪਸੂਲ ਹੈਗਾ ਔਰ ਡਾਇਆਪਰੋ ਹੀ ਇਹ ਟੈਬਲੇਟ ਹੈਗੀ ਹੈ। ਇਹ ਤਿੰਨ ਚੀਜ਼ਾਂ ਨੇ, ਤਿੰਨਾਂ ਦਾ ਜਿਹੜਾ ਸੰਯੋਗ ਹੈ ਉਹ ਬਹੁਤ ਹੀ ਅੱਛਾ ਕੰਮ ਕਰਦਾ ਹੈ।
ਠੀਕ ਹੈ।
ਕੋਈ ਐਸਾ ਜਿਹੜਾ ਰੋਗ ਮੈਂ ਗਿਣਾਏ ਨੇ, ਉਹ ਨਹੀਂ ਬਾਡੀ ਦੇ ਅੰਦਰ ਰਹਿੰਦਾ। ਕੁਝ ਦਿਨਾਂ ਦੇ ਅੰਦਰ ਅੰਦਰ, 2 ਜਾਂ 3 ਮਹੀਨਿਆਂ ਦੇ ਅੰਦਰ ਅੰਦਰ ਜਾ ਕੇ ਤੁਹਾਡੀਆਂ ਗੋਲੀਆਂ ਗਾਲੀਆਂ ਸਭ ਛੁੱਟਣੀਆਂ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਡਾਇਬਟੀਜ਼ ਦੀ ਗੋਲੀ ਛੁੱਟਣੀ ਹੈ, ਉਹਦੇ ਨਾਲ ਤੁਹਾਡਾ ਜਦੋਂ ਇਹ ਸਾਫ਼ ਹੋਣਾ, ਤੁਹਾਡਾ ਬਲੱਡ ਸਾਫ਼ ਹੋਣਾ, ਉਹਦੇ ਨਾਲ ਤੁਹਾਡੀ ਡਿਪਰੈਸ਼ਨ ਦੀ, ਹਾਰਟ ਦੀ, ਤੁਹਾਡੀ ਕੋਈ ਸਕਿਨ ਡਿਜ਼ੀਜ਼ ਵੀ ਇਵਨ ਕਿ ਇਹਦੇ ਨਾਲ ਹੈਗੀ ਹੈ, ਲੀਵਰ ਦੇ ਰੋਗ ਹੈਗਾ, ਉਹ ਵੀ ਹੌਲੀ ਹੌਲੀ ਜਿਹੜੀਆਂ ਨੇ ਘਟਣੀਆਂ ਸਟਾਰਟ ਹੋ ਜਾਂਦੀਆਂ।
ਜੀ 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 ਜੀ
ਕੋਈ ਇਹ ਜੀ ਪਿੱਛੇ ਸਮੱਸਿਆ ਰਹਿ ਨਹੀਂ ਜਾਂਦੀ ਜਿਹੜੀ ਬਾਡੀ 'ਚ ਹੋਵੇ ਔਰ ਨਾ ਨਿਕਲੇ। ਉਹਦੀ ਦੇਖੋ, ਸ਼ੁਰੂਆਤ 'ਚ ਅਸੀਂ ਦਿੰਨੇ ਆ ਜੀ ਇਹ ਗ੍ਰੀਨ ਕਲਰ ਵਾਲਾ।
ਠੀਕ ਹੈ।
ਠੀਕ ਹੈ, ਇਹ ਸਿਰਫ ਜਿਹਨੂੰ ਸ਼ੂਗਰ ਹੋਈ ਹੈ, ਪ੍ਰੀ ਡਾਇਬੀਟਿਕ ਹੋਈ ਹੈ, ਉਹਦੇ ਵਾਸਤੇ ਬਹੁਤ ਜ਼ਿਆਦਾ ਮੁਫੀਦ ਹੈ ਫਾਰਮੂਲਾ।
ਓਕੇ, ਨੀਲੇ ਰੰਗ ਦਾ।
ਹਾਂ, ਨੀਲੇ ਰੰਗ ਦਾ।
ਠੀਕ ਹੈ।
ਇਹ ਸ਼ੁਰੂਆਤੀ ਹੈਗਾ। ਇਹਦੇ 'ਚ ਤੁਹਾਡੀ ਪ੍ਰੀ ਡਾਇਬੀਟਿਕ ਲੋਕ ਨੇ ਜਿਹੜੇ, ਉਹਨਾਂ ਦੀ ਸ਼ੂਗਰ ਰਿਵਰਸ ਕਰਾਉਣ ਦੀ ਜ਼ਿੰਮੇਵਾਰੀ ਇਸ ਪ੍ਰੋਡਕਟ ਦੀ ਹੈ।
ਠੀਕ ਹੈ।
ਇਸ ਫਾਰਮੂਲੇ ਦੀ ਹੈ।
ਠੀਕ ਹੈ।
ਠੀਕ ਹੈ, ਤੇ ਉਸ ਤੋਂ ਬਾਅਦ ਆਜੋ, ਇਹ ਜਿਹੜਾ ਗ੍ਰੀਨ ਫਾਰਮੂਲਾ ਹੈ, ਇਹ ਗ੍ਰੀਨ ਫਾਰਮੂਲੇ ਦੇ ਅੰਦਰ ਜਿਹੜੀ ਹੈ ਇਹ ਕਪੈਸਿਟੀ ਹੈਗੀ ਹੈ, ਤੁਹਾਡੇ ਹੱਥਾਂ ਪੈਰਾਂ 'ਚ ਸੁੰਨ ਪੈਣੀ ਸਟਾਰਟ ਹੋ ਗਈ ਤੇ ਜਾਂ ਫਿਰ ਤੁਹਾਡਾ ਸਟੈਮਨਾ ਘਟ ਗਿਆ, ਤੁਹਾਨੂੰ ਤੁਰਨ ਫਿਰਨ 'ਚ ਦਿੱਕਤ ਆ ਰਹੀ ਹੈ, ਇਹ ਉੱਥੋਂ ਤੱਕ ਕੰਮ ਕਰ ਲੇਗਾ। ਨਾਲ ਜਿਹੜੀਆਂ ਨੇ ਖੂਨ ਨੂੰ ਸ਼ੁੱਧ ਤਾਂ ਸਾਰੀਆਂ ਹੀ ਕਰ ਰਹੀਆਂ ਨੇ ਪਹਿਲੀ ਤੋਂ ਲੈ ਕੇ।
ਠੀਕ ਹੈ।
ਠੀਕ ਹੈ, ਫਿਰ ਇਹ ਆ ਗਈ ਥਰਡ ਨੰਬਰ ਤੇ ਦਵਾਈ ਰੈੱਡ ਕਲਰ ਦੇ ਅੰਦਰ। ਇਹਦਾ ਕੰਮ ਕੀ ਹੈ? ਜਿਹੜੀਆਂ ਮੈਂ ਹੁਣੇ ਚੀਜ਼ਾਂ ਸਾਰੇ ਗਿਣਵਾ ਕੇ ਹਟਿਆ ਸਾਰੇ, ਕੋਈ ਡਿਪਰੈਸ਼ਨ, ਕੋਈ ਐਂਜ਼ਾਇਟੀ, ਕੋਈ ਮਲਟੀ ਵਿਟਾਮਿਨ ਦੀ ਤੁਹਾਡੀ ਗੋਲੀ ਚੱਲ ਰਹੀ ਹੈ, ਉਹ ਵੀ ਹਟਾ ਦੇਣੀ ਇਹਨੇ।
ਠੀਕ ਹੈ।
ਕੋਲੇਸਟ੍ਰੋਲ ਤੁਹਾਡਾ ਵੱਧ ਰਿਹਾ, ਉਹਨੂੰ ਘਟਾ ਦੇਣਾ ਇਹਨੇ। ਲੀਵਰ 'ਚ ਸਮੱਸਿਆਵਾਂ ਆ ਰਹੀਆਂ ਨੇ, ਉਹਨੂੰ ਇਹਨੇ ਬੰਦ ਕਰਾ ਦੇਣਾ।
ਠੀਕ ਹੈ।
ਤੇ ਫਿਰ ਸਭ ਤੋਂ ਲਾਸਟ ਤੇ ਸਾਡੀ ਇਹ ਜਿਹੜੀ ਗੋਲਡ ਮੈਡੀਸਨ ਹੈ।
ਠੀਕ ਹੈ।
ਗੋਲਡ, ਇਹ ਤੁਸੀਂ ਦੇਖ ਹੀ ਰਹੇ ਹੋ।
ਜੀ ਜੀ
ਠੀਕ ਹੈ, ਡਾਇਪਰੋ ਗੋਲਡ ਕਰਕੇ ਇਹਦੇ ਵਿੱਚ ਜਿਹੜੇ ਗੁਣ ਨੇ, ਉਹ ਅਗਰ ਕੋਈ ਗ੍ਰਸਥੀ ਤੋਂ ਵੀ ਕੋਈ ਭਰਾ ਕਮਜ਼ੋਰ ਹੋ ਰਿਹਾ ਹਾਂ, ਸ਼ੂਗਰ ਕਰਕੇ, ਹਾਰਟ ਦੀ ਸਮੱਸਿਆ, ਗ੍ਰਸਥੀ ਦੀ ਸਮੱਸਿਆ, ਕੋਈ ਵੀ ਸਮੱਸਿਆ ਆ ਰਹੀ ਹੈ, ਉਹਨਾਂ ਨੂੰ ਇਹ ਕਾਊਂਟਰ ਕਰਦੀ ਹੈ 101% ਜਿਹੜਾ ਹੈ ਬਿਲਕੁਲ ਨਾਰਮਲ ਲਿਆ ਦਿੰਦੀ 3 ਜਾਂ 4 ਮਹੀਨਿਆਂ ਦੇ ਅੰਦਰ।
ਸ਼ੂਗਰ ਕਰਕੇ।